ਹੈ ਜਿਨ ਪੇਟ ਧਾਰੀ ਦਿਵਯ ਕਾਇਆ ਜੋਗ ਮਯਾ ਜਨਮਤੀ ਹੈ ਦੰਪਤੀ ਸਕਲ ਪਰਿਥਾਪਤੀ ਜਗਤ ਸਉ ਲੈ ਨਮਤੀ ਹਤੇ ਨਖਮਕਾਰ ਕਰਤੀ ਖੋੜਲੀ ਨਾ ਪਥ ਹਰ ਗੁਣ ਗਾਤਾਰਿਆ ਇਹ ਖਮਕਾਰ ਕਰਤੀ ਖੋੜਲੀ ਨਾ ਪੋਥ ਹਰ ਗੁਣ ਗਾਤਾਰੀਆਂ ਇਹ ਹਾਂ ਏਣ ਮੋਲ ਅਮਤਣਾ ਮਾ ਦਿਵਸ ਕਿਆ ਜਾਤਾਰੀਆਂ ਹੈ ਉਜੜ ਵਾਲੀ ਸਧੂ ਬਾਪੜ ਬੂਟ ਬਲਾੜ ਬੇਸਰਾ ਨਸੋਰਾੜ ਵਾਲੀ ਦੇਵ ਸੁਪਾਲ ਕਾਨੇ ਸਹੋਜ ਕਰ ਧਰਿਆ ਇਹ ਹਾਂ ਏਣ ਮੋਲ ਅਮਤਣਾ ਮਾ ਦਿਵਸ ਕਿਆ ਜਾਤਾਰੀਆਂ ਨਸੋਰੀਏ ਸੜੇਲ ਮਾਤ ਸੁਨਲ ਉਹ ਧੀ ਰਮਤੀ ਹਤੀ ਹੇ ਵਰਮਾਲ ਫੇਕੀ ਵੇਗੜੀਏ ਗੋਪਾਲ ਨੇ ਭਜਤੀ ਹਤੀ ਹੇ ਵਰਮਾਲ ਫੇਕੀ ਵੇਗੜੀਏ ਗੋਪਾਲ ਨੇ ਭਜਤੀ ਹਤੀ ਨੇ ਸੁਣੀ ਸਾਧਿਆਵਲ ਮਾਤਨੋ ਹੇ ਸੁਣੀ ਸਾਧਿਆਵਲ ਮਾਤਨੋ ਆਰਵੀ ਰਾਜ ਪਣ ਥੰਭੀ ਗਿਆ ਹਾ ਹਾ ਇਣ ਮੋਲ ਅਮਤਨਾ ਮਾ ਦਿਵਸ ਕਿਆ ਜਾ ਤਾਰਿਆ ਹਾ ਹਾ ਇਣ ਮੋਲ ਅਮਤਨਾ ਮਾ ਦਿਵਸ ਕਿਆ ਜਾ ਤਾਰਿਆ